ਜੀ ਸਤਿ ਸ੍ਰੀ ਅਕਾਲ ਜੀ, Sukh dairy farm ਤੁਹਾਡਾ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਸੁੱਖ ਭਾਜੀ ਕੋਲੇ ਆਏ ਆ ਤੇ ਦੋ ਝੋਟੀਆਂ ਲੈ ਕੇ ਆਏ ਬਹੁਤ ਕੁਆਲਿਟੀ ਦੀਆਂ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਹਾਂਜੀ ਹਾਂਜੀ, ਵਧੀਆ। ਬਾਕੀ Sukh dairy farm ਤੇ ਵੇਖਣ ਵਾਸਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ, ਲਾਈਕ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਵਧੀਆ ਵਧੀਆ ਤੁਹਾਨੂੰ ਵੀਡੀਓ ਲੈ ਕੇ ਅਪਲੋਡ ਕਰਕੇ ਵਿਖਾਉਂਦੇ ਰਹੀਏ ਕਰੀਏ।
ਹਾਂਜੀ।
ਆਪਣੇ ਕੋਲ ਤੇ ਅੱਜ ਵੀ ਵਧੀਆ ਟੌਪ ਦੀਆਂ ਨੀਲੀ ਦੀਆਂ ਝੋਟੀਆਂ ਤੇ ਕਾਲੀਆਂ ਵੀ ਹੈਗੀਆਂ, ਕਾਲੀਆਂ ਦੀ ਕੱਲ ਪਾਵਾਂਗੇ। 15 15, 16 16 ਕਿਲੋ ਵਾਲੀਆਂ ਵਾ।
ਹਾਂਜੀ।
ਕੋਈ ਆਮ ਝੋਟੀਆਂ ਨਹੀਂ ਅੱਜ ਐਰਕਾਂ ਲਿਆਂਦੀਆਂ, ਨਗੀਨੇ ਹੀ ਲਿਆਂਦੇ ਆ।
ਹਾਂਜੀ।
ਇਹਦੀ ਭੈਣ ਪਹਿਲਾਂ ਲਿਆ ਕੇ ਇੱਕ ਵੇਚੀ ਆਪਾਂ ਮਹੀਂ ਦੀ 1,15,000 ਦੀ ਆ ਵੇਖੋ।
ਹਾਂਜੀ।
ਅੱਜ ਉਹ ਚੀਜ਼ ਫੇਰ ਲਿਆਂਦੀ ਆ ਵੇਖੋ, ਆਪਣੇ ਚੈਨਲ ਤੇ ਅਪਲੋਡ ਕਰਕੇ ਵੇਚੀ ਨਾ ਉਦੋਂ।
ਹਾਂਜੀ ਹਾਂਜੀ।
ਹਾਂ।
ਹਾਂ, ਇਹ ਉਹਦੀ ਭੈਣ ਆ।
ਇਹਦੀ ਭੈਣ ਆ ਵੇਖੋ ਝੋਟੀ।
ਹਾਂਜੀ।
ਇਹ 'ਚ ਵੀ ਕੋਈ ਅੰਤ ਹੀ ਨਹੀਂ, ਅਜੇ ਝੋਟੀ ਤਿਆਰ ਆ, ਇੱਕ ਦੋ ਦਿਨ ਲੈਂਦੀ ਆ, ਇੱਕ ਇੱਕ ਦੋ ਦੋ ਦਿਨ ਲੈਂਦੀ ਆ।
ਬਹੁਤ ਕੁਆਲਿਟੀ ਵਾਲੀ ਝੋਟੀ ਆ।
ਤੇ ਝੋਟੀ ਦੀ ਜਿੰਨੀ ਸਿਫਤ ਕਰ ਲਓ ਉਨੀ ਥੋੜੀ।
ਹਾਂਜੀ।
ਵੇਖੋ ਝੋਟੀ, ਸਿੰਗ ਚੰਗਾ, ਲੇਵਾ ਵੇਖੋ, ਕੱਲਾ ਕੱਲਾ ਥਣ, ਕੱਲੀਆਂ ਵਰਗਾ ਥਣ ਲੱਗਾ।
ਹਾਂਜੀ। ਹਾਂਜੀ, ਥਣ ਹਾਂਜੀ।
ਇਹਦੇ ਜਿੰਨਾ ਹੀ ਸੋਹਣਾ ਵੇਖੋ, ਬਹੁਤ ਚੰਗੀ ਝੋਟੀ, ਬਹੁਤ ਹੀ ਚੰਗੀ ਵੇਖੋ।
ਹਾਂਜੀ, ਠੰਡੀ ਸੀਲ।
ਮੈਂ ਕਿਹਾ ਪਹਿਲਣ ਪਲੂਣ ਕੱਟੀ ਨੇ 12 ਕਿਲੋ ਦੁੱਧ ਕੱਢਿਆ।
ਹਾਂਜੀ।
ਕਰਕੇ ਮੂੰਹੋਂ 6 ਦੰਦ ਝੋਟੀ ਆ, ਖੋਲ ਕੇ ਨਾ।
ਹਾਂਜੀ, ਖੋਲੋ। ਤੇ ਐਰਕਾ ਦੁੱਧ ਕਿੰਨਾ ਕੁ ਚਵਾ ਸਕਦੀ ਆ?
ਝੋਟੀ ਦੁੱਧ 14 15, 14 15 ਕਿਲੋ ਦੇ ਸੇਵੇ ਚਲ ਗਈ ਨਾ, 14 15 ਕਿਲੋ ਵਾਲੀ ਨਾ ਨੀਲੀ ਦੀ ਝੋਟੀ ਆ, ਦੁੱਧ ਪੂਰਾ ਕਰ ਜੋ ਵਧੀਆ ਐ ਮੈਟਾਂ ਦੇ ਤੋਰ ਥੋੜੀ ਥਾਂ ਰੱਖ ਲਾ ਮੈਂ ਹੀ ਮਾਰੇ ਨਾ ਅੱਗੋਂ ਅੱਗੇ ਫੜਿਆ ਕਰ ਹਾਂ ਯਾਰ।
ਹਾਂਜੀ, ਬਹੁਤ ਬਹੁਤ ਕੁਆਲਿਟੀ ਦੀ ਝੋਟੀ ਆ ਜੀ। ਬਹੁਤ ਕੁਆਲਿਟੀ ਦੀ ਝੋਟੀ ਆ, ਨੀਲੀ ਰਾਵੀ ਚ ਹੁੰਦੀ ਝੋਟੀ। ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ।
ਵੇਖੋ ਝੋਟੀ ਦੇ ਦਰਸ਼ਨ ਕਰੋ, ਕਿੱਡੀ ਸੋਹਣੀ ਫੇਸ ਕੁਆਲਿਟੀ ਚੈੱਕ ਕਰਾਓ ਜੀ। ਵੇਖੋ ਝੋਟੀ ਇੱਥੇ ਖਲਾਰ, ਵੇਖੋ ਝੋਟੀ ਕੰਪੀਟੀਸ਼ਨ ਵਾਲੀ ਝੋਟੀ ਵੇਖੋ, ਵੇਖੋ ਵੇਖੋ ਝੋਟੀ ਦੀ ਬਹੁਤ ਸਾਫ ਸੋਹਣੀ ਸੁਨੱਖੀ ਝੋਟੀ, ਸਿੰਗ ਬਿਲਕੁਲ ਓਰੀਜਨਲ ਝੋਟੀ ਦਾ, ਬਿਲਕੁਲ ਝੋਟੀ ਬਹੁਤ ਹੀ ਜ਼ਿਆਦਾ ਸੁਥਰੀ, ਬਹੁਤ ਜ਼ਿਆਦਾ ਸੋਹਣੀ। ਬਾਕੀ ਥਣਾਂ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਏਗੀ, ਆਨਲਾਈਨ ਵੀ ਕੋਈ ਵੀਰ ਮੰਗਾਏਗਾ। ਬਿਲਕੁਲ ਸੁਥਰੀ ਝੋਟੀ ਹੈ।
ਹਾਂਜੀ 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 ਵੀਰ ਜੀ, ਫਿਰ ਇਹਦਾ ਰੇਟ ਦੱਸ ਦਿਓ।
ਹਾਂਜੀ ਹਾਂਜੀ। ਰੇਟ ਭਾਜੀ ਮੁੱਲ ਤੇ ਜੀ ਕਰਦਾ ਇੱਕ 30 35 ਵਾਲੀ ਝੋਟੀ ਹੋ ਸਕਦੀ, ਮੁੱਲ ਨਿੱਕਾ ਜਿਹਾ ਕਰੀਏ ਜਿਹੜੀ ਉੱਡਦੀ ਜਾਏ ਇਹੋ ਜਾਏ।
ਹਾਂਜੀ। ਹਾਂਜੀ, ਦੱਸੋ ਫਿਰ।
ਮੁੱਲ ਉਹਨੇ ਇਹ ਪਹਿਲੀ ਲਿਆ ਕੇ ਇੱਕ 15 ਦੀ ਵਿੱਚ ਹੀ, ਬਾਜ਼ਾਰ ਮੰਦਾ 10 15 ਹਜ਼ਾਰ ਤਾਂ ਆਪਾਂ 10 15 ਛੱਡ ਦਈਏ, ਮੈਂ ਲੱਖ ਦੀ ਦੇ ਦਈਏ,
ਹਾਂਜੀ, ਹੋਰ ਮਾਣ ਤਾਨ ਕਰ ਦਿਓ।
5000 ਰੁਪਏ ਛੋਟ ਕਰ ਦਈਏ, 95 ਦੀ ਦੇ ਦਈਏ।
ਵੇਖ ਲਓ ਜਿੱਥੇ ਸੈੱਟ ਪਿਆ ਹੋਵੇ।
ਦੇਖੋ ਝੋਟੀ 90,000 ਦੀ ਝੋਟੀ ਦੇ ਦਾਂਗੇ ਭਾਜੀ, ਜੈਸ ਨੂੰ 90,000 ਦੀ ਝੋਟੀ ਦੇ, ਬਹੁਤ ਚੰਗੀ ਝੋਟੀ ਬਾਕੀ ਵੇਖੋ ਵੇਖ ਦੀ ਚੰਗੀ ਤਰ੍ਹਾਂ ਝੋਟੀ ਦੀ ਤਸਵੀਰ ਘੁਮਾ ਕੇ ਚੰਗੀ ਤਰ੍ਹਾਂ ਕੈਮਰਾ ਮਾਰ ਕੇ ਵਿਖਾ ਦਿਓ।
ਵੇਖੋ ਯੈਸ ਜਾਂ ਨੋ, ਛੋਟ ਸ਼ੂਟ ਕਰ ਦਿਓ ਜੀ, ਖੁੱਲੀ ਛੋਟ ਕਰ ਦਿਓ। ਹਾਂਜੀ, ਵਿਖਾਓ ਝੋਟੀ। ਹਾਂਜੀ,
ਥਣਾਂ ਦੀ ਕੁਆਲਿਟੀ ਚੈੱਕ ਕਰਾ ਦਿਓ, ਵੇਖੋ ਥਣ।
ਸਾਰੀਆਂ ਨਿਸ਼ਾਨੀਆਂ ਪੂਰੀਆਂ।
ਹਾਂਜੀ ਹਾਂਜੀ
ਹਾਂਜੀ, ਬਹੁਤ ਕੁਆਲਿਟੀ ਦੀ ਝੋਟੀ ਹੈ।
ਹਾਂਜੀ।
ਗਾੜੀ ਆੜੇ ਦੂਜੇ ਨੰਬਰ ਤੇ ਮਹੀਂ।
ਹਾਂਜੀ।
ਤੀਜਾ ਸੂਆ ਮਹੀਂ ਸੂਣੀ ਵੇਖੋ।
ਹਾਂਜੀ।
ਕੋਠੇ ਜਿੱਡੀ ਮਹੀਂ, ਇਹ ਵੀ ਨੀਲੀ ਰਾਵੀ ਜਾਂਦੀ ਹੈ ਵੇਖੋ।
ਦੁੱਧ ਕਿੰਨਾ ਕੁ ਚਵਾ ਜਾਏਗੀ?
ਦੁੱਧ ਦੇ 15-16 ਕਿਲੋ ਵਾਲੀ ਝੋਟੀ।
ਹਾਂਜੀ, ਵੱਡੀ ਮੈਂਹ, ਫੁੱਲ ਸਾਈਜ਼।
ਵੇਖੋ ਫੁੱਲ।
ਆਨ ਲੇਵਾ ਚੈੱਕ ਕਰਾਓ।
ਵੇਖੋ, ਵੇਖੋ ਮੈਂਹ ਦੀ ਬਾਡੀ ਵੇਖੋ।
ਵੱਧ ਬਈ ਫੁੱਲ ਵੇਖੋ, ਵੱਡੀ ਪੂਰੀ।
ਵੇਖੋ ਐਡੀ ਮੈਂਹ ਕਲੀਅਰ ਘਰ ਘਰ ਪਲਦੀਆਂ। ਵੇਖੋ ਮਈਆਂ ਹਾਥੀ ਦਾ ਬੱਚਾ ਹੀ ਹੈ। ਵੇਖੋ ਮਹੀਂ ਲੰਮੀ ਤੋਰ ਕੇ ਵਿਖਾਓ। ਚੰਗੀ ਤਰ੍ਹਾਂ ਵਿਖਾ ਦੋ, ਕੋਈ ਵੀਰ ਭਰਾ ਕਹੇ ਨਾ। ਵੇਖੋ ਹਾਥੀ ਜਿੱਡੀ ਮੈਂਹ ਵਾ। ਭਾਜੀ ਵੇਖੋ ਮਈਆਂ ਦੇ ਘਰ ਘਰ ਜੰਮਦੀਆਂ ਨਾੜਾਂ ਮਹੀਂ ਦੀਆਂ, ਪਿੰਡੇ 'ਚ ਨਾੜਾਂ, ਚੱਡੇ ਦੇ ਨਾੜਾਂ, ਪੱਟਾਂ 'ਚ ਨਾੜਾਂ ਵੇਖੋ ਮਹੀਂ ਦੀਆਂ। ਇਹਨੂੰ ਆਂਦੇ ਮਹੀਂ ਵੇਖੋ, ਸੂਣ ਵਾਲੀ ਮਹੀਂ ਜੋਏ ਵਾਲੀ ਵੇਖੋ, ਜਿੱਥੇ ਮਰਜ਼ੀ ਖਿਲਾਰ ਕੇ। ਇਹੋ ਨਸਲਾਂ ਦੁੱਧ ਦੁੱਧ ਕੱਢਦੀਆਂ ਨੇ। ਵੇਖੋ ਮਹੀਂ ਦੀਆਂ ਪਿੱਠ ਪੂਰਾ ਵੇਖੋ ਮੈਂਹ ਕਿੱਡੀ ਚੌੜੀ ਹੈ। ਖਲੋ ਜਾ ਖਲੋ ਜਾ, ਬਲੈਰੋ ਗੱਡੀ ਜਿੱਡੀ ਭੈਣ ਮੈਂਹ ਵੇਖੋ। ਇੱਥੇ ਥਾਪੀਆਂ ਵੱਜਦੀਆਂ ਹੈਗੀ ਤੇ ਨਹੀਂ ਮੈਂਹ। ਵੇਖੋ ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ। ਆ ਵੇਖੋ, ਇਹ ਨਹੀਂ ਆ ਵੇਖੋ ਫੇਰ ਥੱਲੇ ਬਹਿ ਜਾਓ, ਏਦਾਂ ਦੀ ਮਹੀਂ ਹੈ। ਵੇਖੋ ਚੱਲ ਪੁੱਤ ਓਏ, ਵੇਖੋ ਮਹੀਂ ਤੋਰੀ ਜਦੋਂ ਮੈਂ ਜਿੱਡੀ ਵੇਖੋ ਨਾੜਾਂ ਕੱਲੀਆਂ ਕੱਲੀਆਂ ਚੱਡੇ ਦੇ ਪੱਟਾਂ 'ਚ ਨਾੜਾਂ ਚੈੱਕ ਕਰਾਓ ਮਹੀਂ ਦੀ।
ਬਹੁਤ ਕੁਆਲਿਟੀ ਵਾਲੀ ਮੈਂਹ।
ਬਹੁਤ ਚੰਗੀ ਮੈਂਹ, ਬਹੁਤ ਹੀ ਚੰਗੀ ਹੈ।
ਦੁੱਧ 15-16 ਕਿਲੋ ਰਮਾਨ ਨਾਲ ਦੇ ਜੀ।
ਖੁੱਲਾ ਦੁੱਧ। ਮੈਂ ਕਿਹਾ ਤੀਜੇ ਸੂਣੀ ਹੈ, ਦੂਜੇ 14 ਕਿਲੋ ਦੁੱਧ ਕੱਢਿਆ। ਖੈਰ ਕਿ ਮੈਂ 15 16 15 16।
ਹਾਂਜੀ।
ਵੇਖੋ ਨਾੜਾਂ, ਵੇਖੋ ਨਾੜਾਂ, ਆਹੋ ਪੱਟਾਂ 'ਚ ਨਾੜਾਂ ਵੇਖੋ, ਪਿੰਡੇ 'ਚ ਨਾੜਾਂ ਵੇਖੋ ਮਹੀਂ ਦੀਆਂ।
ਹਾਂਜੀ। ਲਾਤਾਂ ਤੇ ਨਾੜਾਂ ਵੇਖੋ। ਹਾਂਜੀ।
ਹਾਂਜੀ ਹਾਂਜੀ।
ਤੇ ਫਿਰ ਰੇਟ ਦੱਸ ਦਿਓ ਜਾਇਜ਼ ਹੀ ਆ ਵੀ।
ਮਹੀਂ ਇਹ 1.5 ਲੱਖ ਦੀ, ਆਪਾਂ ਡੇਢ ਨਹੀਂ ਮੰਗਣਾ, 1.5 ਦੀ ਮਹੀਂ ਦੇ 1000 ਰੁਪਏ ਛੋੜੇ, 1,04,000 ਦੀ ਮਹੀਂ ਦੇ।
ਹਾਂਜੀ। ਹਾਂਜੀ। ਹੋਰ ਉਹ 'ਚ ਮਾਨਤਾਨ ਕਰ ਦਿਓ। ਹਾਂਜੀ, ਉਹ 'ਚ ਵੀ ਆਏਗੇ ਵੀਰ ਭਰਾ ਦਾ ਮਾਨਤਾਨ ਕਰ।
ਹਾਂ ਬਾਕੀ ਤਸੱਲੀ ਫੇਰ ਕਰਾ ਦਿਓ ਦੋਵਾਂ ਮਹੀਆਂ ਦੇ, ਚੰਗੀ ਤਰ੍ਹਾਂ ਕੈਮਰਾ ਮਾਰ ਦਿਓ ਕੋਈ ਵੀ। ਵੇਖੋ ਮਹੀਂ, ਹਾਂ ਵੇਖੋ ਮਹੀਂ ਦੇ ਨਾੜਾਂ ਇੱਥੇ ਲਿਆਓ।
ਹਾਂਜੀ।
ਆ ਵੇਖੋ, ਵੇਖੋ ਮਹੀਂ ਨਾੜਾਂ ਵੇਖੋ। ਮੈਂ ਅਰੇ ਬੰਨੀ ਬਹੁਤ, 2-4 ਦਿਨ ਕੱਢਦੀ ਮੈਂ ਬਹੁਤ ਬਣੇਗੀ। ਵੇਖੋ ਮੈਂ ਵੇਖੋ ਬਾਡੀ ਵੇਖੋ ਚੰਗੀ ਤਰ੍ਹਾਂ ਮੈਂ ਦੇ ਉੱਤੋਂ ਕੈਮਰਾ ਜਿਹਦਾ ਮੰਜੀ ਡੈਂਦੀ ਉੱਤੇ ਵੇਖੋ। ਮਈਆਂ ਦੇ ਪਹਿਲਾਂ ਇਹਦੇ ਨਾਲ ਦੀਆਂ 25 1 25 30 30 ਦੀਆਂ ਵੇਚੀਆਂ ਮਈਆਂ।
ਇਹ ਝੋਟੀ ਦਾ ਫੇਰ ਦਾਓ ਫਿਰ।
ਵੇਖੋ ਝੋਟੀ ਫੇਰ
ਹਾਂਜੀ।
ਫੇਰ ਖੋਲ ਕੇ ਤੋੜ ਕੇ ਵੇਖੋ, ਜਿੰਨੀ ਜਿਹੜੀ ਮਰਜ਼ੀ ਘੁਮਾਓ ਇੱਥੇ। ਵੇਖੋ ਫੇਸ ਕੁਆਲਿਟੀ ਚੈੱਕ ਕਰਾਓ ਝੋਟੀ ਦੇਖੋ। ਹੁਣ ਤੇ ਬਿਲਕੁਲ ਛੋਟੀ ਕੀਮਤ ਦੀ ਮਈਆਂ ਕਰਨੀ।
ਬਾਕੀ ਕੋਈ ਵੀਰ ਭਰਾ ਫੋਨ ਲਾਏਗਾ, ਉਹਨਾਂ ਦਾ ਮਾਣ ਤਾਨ ਫੇਰ ਖੁੱਲ੍ਹਾ ਹੋ ਜਾਏਗਾ।
ਹਾਂਜੀ।
ਇਹ ਨਹੀਂ ਕੋਈ ਨਹੀਂ ਕਰਨਾ ਕੋਈ ਆਏਗਾ ਤਾਂ ਮਾਨਤਾਨ।
ਆਪਣੇ ਕੋਲ ਹੋਰ ਵੀ ਮਾਲ ਹੈਗਾ ਨਾ ਖੜਾ।
ਹਾਂਜੀ ਹਾਂਜੀ। ਬਾਕੀ ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706, ਦੂਜਾ ਨੰਬਰ 9856901706। ਬਾਕੀ 24 ਘੰਟੇ ਆਪਣੇ ਕੋਲ ਮਹੀਆਂ ਰਹਿੰਦੀਆਂ, 5, 7, 10 ਮਹੀਆਂ ਰਹਿਣੀਆਂ ਰਹਿਣੀਆਂ। ਜਦੋਂ ਕੋਈ ਮਰਜ਼ੀ ਵਿਜ਼ਿਟ ਕਰੇ, ਇੱਥੇ ਆਣ ਕੇ ਮਾਲ ਲੈ ਸਕਦਾ। ਸਤਿ ਸ਼੍ਰੀ ਅਕਾਲ ਜੀ।